ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਲ ਬਾਠ ਦਾ ਪਰਿਵਾਰ, ਮੈਡਮ ਜਸਵਿੰਦਰ ਕੌਰ ਬਾਠ, ਜਿਹੜੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲ ਕੇ ਆਏ ਨੇ, ਮੀਟਿੰਗ ਹੋਈ ਹੈ। ਉਹ ਕਹਿੰਦੇ ਸਾਨੂੰ ਵਿਸ਼ਵਾਸ ਦਿਵਾਇਆ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਸਾਹਿਬ ਨੇ, ਕਿ ਜਿੰਨੇ ਵੀ ਪੁਲਿਸ ਵਾਲਿਆਂ ਨੇ ਬਾਠ ਸਾਹਿਬ ਦੀ ਕੁੱਟਮਾਰ ਕੀਤੀ ਹੈ, ਉਹ ਛੇਤੀ ਤੋਂ ਛੇਤੀ ਟੰਗੇ ਜਾਣਗੇ, ਯਾਨੀ ਕਿ ਨਿਆਂ ਮਿਲੂਗਾ, ਜਸਟਿਸ ਹੋਵੇਗਾ। ਇਹ ਕਹਿੰਦੇ ਭਗਵੰਤ ਸਿੰਘ ਮਾਨ ਨੇ ਕਿਹਾ। ਹਾਲਾਂਕਿ ਇਹ ਜਿਹੜੀ ਗੱਲਬਾਤ ਹੈ ਮੀਡੀਆ ਸਾਹਮਣੇ ਜਸਵਿੰਦਰ ਕੌਰ ਬਾਠ ਨੇ ਕਹੀ ਹੈ ਕਿ ਮੈਨੂੰ ਵਿਸ਼ਵਾਸ ਦਿਵਾਇਆ, ਪਰ ਜਿਹੜੀਆਂ ਕਿਆਸ ਰਾਈਆਂ ਨੇ ਉਹ ਇਹ ਨੇ ਕਿ ਸ਼ਾਇਦ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਗੱਲਾਂ ਦਾ ਕੜਾਹ ਵਧੀਆ ਬਣਾਇਆ। ਹੁਣ ਗੱਲਾਂ ਦੀ ਕੜਾਹ ਵਿੱਚ ਨਾ ਆਟੇ ਦੀ ਲੋੜ, ਨਾ ਖੰਡ ਦੀ ਲੋੜ, ਨਾ ਘਿਓ ਦੀ ਲੋੜ, ਨਾ ਪਾਣੀ ਦੀ ਲੋੜ, ਨਾ ਸੌਗੀ, ਨਾ ਬਦਾਮਾਂ ਦੀ ਲੋੜ। ਕੜਾਹੀ, ਗੈਸ, ਅੱਗ ਦੀ ਕੁਛ ਲੋੜ ਨਹੀਂ ਹੁੰਦੀ। ਕੇਵਲ ਲਿਖਣਾ ਹੁੰਦਾ ਹੈ ਪੈਨ ਦੇ ਨਾਲ। ਕੀ ਲਿਖਣਾ ਹੁੰਦਾ ਹੈ? ਕੜਾਹ ਬਣਾ ਦਿੱਤਾ ਗਿਆ, ਕੌਲੀਆਂ ਚ ਪਾ ਲਓ, ਚਮਚੇ ਲੈ ਲਓ, ਛਕ ਲਓ, ਬਾਅਦ ਵਿੱਚ ਗਰਮ ਦੁੱਧ ਪੀ ਲਿਓ। ਤੇ ਇਹ ਗੱਲਾਂ ਦੇ ਕੜਾਹ ਨਾਲ ਭੁੱਖ ਨਹੀਂ ਮਿਟਦੀ, ਬਸ ਇਹ ਬਣ ਜਾਂਦਾ ਹੁੰਦਾ। ਹੁਣ ਮੈਨੂੰ ਇਦਾਂ ਲੱਗ ਰਿਹਾ ਵੀ ਸ਼ਾਇਦ ਗੱਲਾਂ ਦਾ ਕੜਾਹ ਬਣਾ ਕੇ ਮਿਸਿਸ ਬਾਠ ਨੂੰ ਰਜਾ ਕੇ ਤੋਰ ਦਿੱਤਾ, ਫੈਸਲਾ ਨਹੀਂ ਕੋਈ ਆਉਣਾ, ਕਿਉਂਕਿ ਪਤਾ ਹੈ ਵੀ ਇਹ ਕੇਸ ਨੂੰ, ਇਹ ਮੁੱਦੇ ਨੂੰ ਜਿੰਨਾ ਵੀ ਹੋ ਸਕਦਾ ਹੈ ਲੰਬਾ ਖਿੱਚਿਆ ਜਾਵੇ, ਘੱਟੋ ਘੱਟ ਦੋ ਚਾਰ ਮਹੀਨੇ ਲਮਕਾਇਆ ਜਾਵੇ, ਇਹਨੂੰ ਖਿੱਚਿਆ ਜਾਵੇ। ਮਸਲਾ ਇਹੀ ਹੈ। ਉਹਦਾ ਕਾਰਨ ਹੈ ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਅੰਦਰ ਖਾਤੇ ਜਿਹੜੀ ਖਿਚੜੀ ਪੱਕ ਰਹੀ ਹੈ, ਜਿਵੇਂ ਮੀਡੀਆ ਵਾਲੇ ਕਹਿੰਦੇ ਨੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਉਹ ਇਹ ਹੈ ਵੀ ਹੁਣ ਜਿਹੜਾ ਗੱਠਜੋੜ ਹੈ, ਅਲਾਈਅੰਸ ਹੈ, ਉਹ ਅਕਾਲੀਆਂ ਨਾਲ ਤਾਂ ਸ਼ਾਇਦ ਹੀ ਹੋਵੇ, ਕਾਂਗਰਸ ਨਾਲ ਹੁੰਦਾ ਨਹੀਂ ਬੀਜੇਪੀ ਦਾ। ਸ਼ਾਇਦ ਉਹ ਅਲਾਈਅੰਸ, ਉਹ ਗੱਠਜੋੜ ਝਾੜੂ ਪਾਰਟੀ ਦੇ ਨਾਲ ਹੋਣਾ ਚਾਹੀਦਾ। ਅੰਦਰ ਖਾਤੇ ਜਿਹੜੀ ਖਿਚੜੀ ਹੈ ਉਹ ਇਹ ਪੱਕ ਰਹੀ ਹੈ।
ਔਰ ਇਹਦਾ ਮਤਲਬ ਇਹੀ ਹੈ ਕਿ ਪੂਰੇ ਦਾ ਪੂਰਾ ਜਿਹੜਾ ਅਸਰ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਅਰਕ ਤੱਤ, ਉਹਨੂੰ ਨਿਚੋੜਿਆ ਜਾਵੇ ਵੀ ਇਹ ਹਵਾ ਜਿਹੜੀ ਕਰਨਲ ਬਾਠ ਦੇ ਪਰਿਵਾਰ ਤੇ ਕੁੱਟਮਾਰ ਹੋਈ ਹੈ, ਬਾਠ ਸਾਹਿਬ ਨੂੰ ਕੁੱਟਿਆ, ਵੀ ਇਹ ਕਿੱਧਰ ਨੂੰ ਜਾਂਦੀ ਹੈ ਤੇ ਉਸ ਹਵਾ ਦੇ ਰੁੱਖ ਨੂੰ ਦੇਖਿਆ ਜਾਵੇ। ਅਸਲ ਮਕਸਦ ਇਹੀ ਹੈ। ਨਹੀਂ ਤਾਂ ਜਿਵੇਂ ਅੱਜ ਗੱਲਾਂ ਦਾ ਕੜਾਹ ਭਗਵੰਤ ਮਾਨ ਨੇ ਬਣਾਇਆ, ਇਹ ਕੜਾਹ ਬਣਾਉਣ ਦੀ ਲੋੜ ਨਹੀਂ ਸੀ। ਜਿੱਦਣ ਇਹ ਘਟਨਾ ਵਾਪਰੀ ਸੀ, ਉਦੋਂ ਦੂਜੇ ਦਿਨ ਹੀ ਨਾਨਕ ਸਿੰਘ ਐਸਐਸਪੀ ਪਟਿਆਲਾ ਐਕਸ਼ਨ ਲੈਂਦੇ, ਜਿਹੜੇ ਦੋਸ਼ੀ ਸੀ ਪਰਚਾ ਦਰਜ ਹੁੰਦਾ, ਡਿਸਮਿਸ ਕਰ ਦਿੰਦੇ, ਬਾਅਦ ਵਿੱਚ ਬਹਾਲ ਹੋ ਜਾਣੀ ਸੀ। ਜਾਣੀ ਕਿ ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹ ਜਿਹੜਾ ਮੈਚ ਹੈ ਨਾ, ਇਹ ਕਿਤੇ ਨਾ ਕਿਤੇ ਫਿਕਸ ਕਰਕੇ ਖੇਡਿਆ ਜਾਊ। ਹੁਣ ਤੁਹਾਨੂੰ ਪਤਾ ਆਈਪੀਐਲ ਚੱਲਦਾ, ਉਹਦੇ ਮੁਤਾਬਕ ਕਿਹਨੇ ਆਊਟ ਹੋਣਾ, ਕਿਹਨੇ ਛੱਕਾ ਮਾਰਨਾ ਤੇ ਕਿਹਨੇ ਜ਼ਿਆਦਾ ਰਨ ਦੇਣੇ ਨੇ, ਇਹ ਸਾਰਾ ਕੁਝ ਤਕਰੀਬਨ ਤੈਅ ਕਰ ਲਿਆ ਜਾਂਦਾ ਹੈ, ਕਿਉਂਕਿ ਪੈਸੇ ਦੀ ਗੇਮ ਹੈ ਇਹ। ਤੇ ਹੁਣ ਇਦਾਂ ਹੀ ਜਿਹੜਾ ਇਹ ਕਰਨਲ ਬਾਠ ਵਾਲਾ ਜਿਹੜਾ ਮਸਲਾ ਹੈਗਾ, ਇਹਦੇ ਵਿੱਚ ਵੀ ਇਦਾਂ ਹੀ ਹੋ ਰਿਹਾ। ਪਹਿਲਾਂ ਪਹਿਲਾਂ ਆਰਮੀ ਦੇ ਜਿਹੜੇ ਆਫੀਸਰ ਸੀ, ਉਹਨਾਂ ਦੀ ਬਹੁਤ ਵੱਡੀ ਬਿਆਨਬਾਜ਼ੀ ਆਈ ਤੇ ਹੁਣ ਕਿਤੇ ਨਾ ਕਿਤੇ ਉਹ ਚੁੱਪ ਦਿਖਾਈ ਦੇ ਰਹੇ। ਉਹਦਾ ਕਾਰਨ ਕੀ ਹੈ? ਕਿਉਂਕਿ ਜਦੋਂ ਉੱਪਰੋਂ ਫੋਨ ਚੱਲਦੇ ਨੇ, ਥੋੜਾ ਬਹੁਤਾ ਸਮਝਾ ਦਿੱਤਾ ਜਾਂਦਾ ਤੇ ਉਹਨਾਂ ਨੂੰ ਮੰਨਣਾ ਵੀ ਪੈਂਦਾ। ਇਹ ਹੁਣ ਕਹਿ ਲਈਏ ਰਾਜਨੀਤਿਕ ਅਖਾੜਾ, ਰਾਜਨੀਤਿਕ ਪਿੜ ਬਣ ਚੁੱਕਾ ਹੈ, ਕਿਉਂਕਿ ਜਦੋਂ ਤਕਰੀਬਨ ਪੰਦਰਾਂ ਦਿਨ ਲੰਘ ਜਾਂਦੇ ਆ ਤਾਂ ਪੰਦਰਾਂ ਦਿਨਾਂ ਦੇ ਵਿੱਚ ਬਹੁਤ ਲੰਬਾ ਚੌੜਾ ਕੰਮ ਹੋ ਜਾਂਦਾ ਹੈ। ਐਵੀਡੈਂਸ ਖਤਮ ਹੋ ਜਾਂਦੇ ਨੇ, ਕ੍ਰਾਸ ਪਰਚਾ ਕਰਨ ਦੀ ਗੱਲ ਹੋ ਜਾਂਦੀ ਹੈ, ਗਵਾਹ ਜਿਹੜਾ ਕੋਈ ਹੁੰਦਾ ਉਹਨੂੰ ਮੁਕਰਾ ਦਿੱਤਾ ਜਾਂਦਾ ਹੈ, ਡਰਾ ਦਿੱਤਾ ਜਾਂਦਾ ਹੈ। ਕੁੱਲ ਮਿਲਾ ਕੇ ਕਹਿ ਲਓ, ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਵੀ ਗੱਲਾਂ ਦਾ ਕੜਾਹ ਜਿਹੜਾ ਭਗਵੰਤ ਮਾਨ ਨੇ ਅੱਜ ਬਣਾਤਾ, ਇਹਦੇ ਵਿੱਚੋਂ ਕੋਈ ਸਵਾਦ ਨਹੀਂ ਆਉਣ ਵਾਲਾ। ਇਹ ਗੱਲਾਂ ਦੇ ਕੜਾਹ ਨਾਲ ਕੋਈ ਰੱਜਣ ਵਾਲਾ ਨਹੀਂ। ਸੀਬੀਆਈ ਦੀ ਜਾਂਚ ਮੈਡਮ ਨੇ ਕਿਹਾ ਕਿ ਹੋਣੀ ਚਾਹੀਦੀ ਹੈ। ਜੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ, ਫਿਰ ਭਗਵੰਤ ਮਾਨ ਦੇ ਹੱਥ ਵਿੱਚ ਤਾਂ ਕੁਝ ਨਹੀਂ ਹੈਗਾ। ਉਹ ਤਾਂ ਜਿਹੜੀ ਪਟੀਸ਼ਨ ਹੈ ਹਾਈ ਕੋਰਟ ਜਾਂ ਮੰਨ ਲਓ ਸੁਪਰੀਮ ਕੋਰਟ ਵਿੱਚ ਪੈਣੀ ਚਾਹੀਦੀ ਹੈ, ਉਹ ਹੋਵੇ ਵੀ ਉਹ ਪੂਰੀ ਆਰਮੀ ਵੱਲੋਂ, ਫਿਰ ਗੱਲ ਬਣਨੀ ਹੈ। ਜਿਹੜਾ ਐਸਐਸਪੀ ਆਪਣੇ ਚਾਰ ਬੰਦਿਆਂ ਨੂੰ, ਯਾਨੀ ਕਿ ਇੰਸਪੈਕਟਰਾਂ ਨੂੰ ਬਚਾ ਰਿਹਾ ਤੇ ਉਹ ਕਿਹਦੇ ਕਹਿਣ ਤੇ ਬਚਾ ਰਿਹਾ, ਇਹ ਗੱਲ ਥੋੜੀ ਜਿਹੀ ਸਮਝਣੀ ਜ਼ਰੂਰੀ ਹੈ।
ਤੇ ਜੇ ਨਾਨਕ ਸਿੰਘ ਚਾਹੁੰਦਾ, ਐਡਾ ਵੱਡਾ ਮਸਲਾ ਇਹ ਬਣਨਾ ਨਹੀਂ ਸੀ। ਤੇ ਸਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਵੀ ਇਹ ਕੀ ਹੋ ਰਿਹਾ। ਬਸ ਇੰਨੀ ਕੁ ਮੈਂ ਬਾਤ ਪਾਈ ਹੈ, ਤੁਸੀਂ ਹੁਣ ਬੁੱਝ ਲਿਓ ਵੀ ਇਹ ਰੰਗ ਰੂਪ ਜਾਂ ਇਹਨੂੰ ਦਿਸ਼ਾ ਕਿੱਧਰ ਦਿੱਤੀ ਜਾ ਰਹੀ ਹੈ, ਇਹ ਮੁੱਦੇ ਨੂੰ ਕਿੱਧਰ ਲਿਜਾਇਆ ਜਾ ਰਿਹਾ, ਇਹ ਤੁਸੀਂ ਹੁਣ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।